Ek Onkar ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਲ ਕਲ ਵਾਲੀ ਕਾਮ ਮਦ ਮਨੁਆ ਪੀਵਣ ਹਾਰ। ਕ੍ਰੋਧ ਕਟੋਰੀ ਮੋਹ ਭਰੀ ਪਿਲਾਵਾ ਅਹੰਕਾਰ। ਮਜਲਸ ਕੂੜੇ ਲੱਭਦੀ ਪੀ ਪੀ ਹੋਏ ਖੁਆਰ। ਇਸ ਯੁੱਗ ਦੇ ਮਾਲਕ, ਕਲਯੁਗ ਦੇ ਅਵਤਾਰੀ ਪੁਰਸ਼ ਧੰਨ ਧੰਨ ਸਾਹਿਬ ਸ੍ਰੀ Guru Nanak ਦੇਵ ਜੀ ਮਹਾਰਾਜ ਦਾ ਵਕਤ ਦੀ ਰੂਪ ਰੇਖਾ ਖਿੱਚਦਾ ਹੋਇਆ ਇਹ ਮਹਾਵਾਕ, ਇਹ ਮਹਾ ਸੰਦੇਸ਼, ਇਹ ਮਹਾਨ ਉਪਦੇਸ਼। ਮਨੁੱਖ ਦੇ ਦਿਲ ਦਿਮਾਗ ਦੇ ਉੱਤੇ ਜਦ ਵੀ ਪ੍ਰਭਾਵ ਪੈਂਦਾ ਹੈ ਮਾਹੌਲ ਦਾ, ਵਾਤਾਵਰਣ ਦਾ, ਸਮੇਂ ਦਾ, ਮੌਸਮ ਦਾ, ਸਰੀਰ ਪ੍ਰਭਾਵਿਤ ਹੁੰਦਾ ਹੈ ਮੌਸਮ ਤੋਂ, ਮਨ ਪ੍ਰਭਾਵਿਤ ਹੁੰਦਾ ਹੈ ਬੈਰੂਨੀ ਮਾਹੌਲ ਤੋਂ। ਇੱਕ ਘਰ ਦੇ ਵਿੱਚ ਕੋਈ ਮਨੁੱਖ ਚਲਾਣਾ ਕਰ ਗਿਆ, ਲਾਸ਼ ਪਈ ਹੈ, ਚਾਰੋਂ ਪਾਸੇ ਰੁਦਨ ਹੋ ਰਿਹਾ ਹੈ, ਪਰ ਕੋਈ ਖੁਸ਼ ਖਰਮ ਮਨੁੱਖ, ਖੁਸ਼ ਤਬੀਅਤ ਮਨੁੱਖ ਕਿਸੇ ਕਾਰਨਵਸ਼ ਅਗਰ ਉਸ ਘਰ ਦੇ ਪ੍ਰਵੇਸ਼ ਕਰੇ, ਆਪਣੇ ਹਾਸੇ ਨੂੰ ਪ੍ਰਗਟ ਨਹੀਂ ਕਰ ਸਕੇਗਾ। ਉਸ ਦੀਆਂ ਵੀ ਅੱਖਾਂ ਛਲਕ ਉੱਠਣਗੀਆਂ। ਉਹ ਜੋ ਬਹੁਤੇ ਮਨੁੱਖ ਅੱਖਾਂ ਛਲਕਾ ਰਹੇ ਨੇ, ਹੰਝੂ ਵਗ ਰਹੇ ਨੇ, ਇਹਨਾਂ ਬਾਹਰ ਦੇ ਹੰਝੂਆਂ ਦਾ ਇਤਨਾ ਪ੍ਰਭਾਵ ਹੈ ਕਿ ਇੱਥੇ ਮਨੁੱਖ ਹੱਸ ਨਹੀਂ ਸਕੇਗਾ। ਇੱਕ ਵਿਆਹ ਸ਼ਾਦੀ ਦਾ ਘਰਾਨਾ ਹੈ, ਸਿਹਰੇ ਸਜਾਏ ਜਾ ਰਹੇ ਨੇ, ਮੰਗਲ ਗੀਤ ਗਾਏ ਜਾ ਰਹੇ ਨੇ, ਮੰਗਲ ਧੁਨੀਆਂ ਵੱਜ ਰਹੀਆਂ ਨੇ, ਸੁੰਦਰ ਬਸਤਰਾਂ ਨਾਲ ਬਰਾਤੀ ਸਜੇ ਹੋਏ ਨੇ, ਸੁੰਦਰ ਪਕਵਾਨ ਨਾਲ ਚਾਰੋਂ ਪਾਸੇ ਦਾ ਵਾਤਾਵਰਣ ਸੁਗੰਧਿਤ ਹੈ, ਮਹਿਕ ਡੁੱਲ ਰਹੀ ਹੈ।
ਐਸੇ ਮਾਹੌਲ ਵਿੱਚ ਅਗਰ ਕੋਈ ਗਮਗੀਨ ਮਨੁੱਖ ਆਪਣੀ ਅੱਖਾਂ ਤੋਂ ਹੰਝੂ ਕੱਢਣਾ ਚਾਹੇ, ਨਹੀਂ ਕੱਢ ਸਕੇਗਾ। ਵਾਤਾਵਰਣ ਨੇ ਪ੍ਰੇਰਨਾ ਹੈ, ਮਾਹੌਲ ਨੇ ਅਸਰ ਪਾਣਾ ਹੈ। ਮੌਸਮ ਦਾ ਅਸਰ ਤਨ ਤੇ ਪੈਂਦਾ ਹੈ। ਸੀਤ ਲਹਿਰ ਚੱਲ ਰਹੀ ਹੈ, ਮਨ ਪ੍ਰਭਾਵਿਤ ਹੁੰਦਾ ਹੈ। ਲੂ ਚੱਲ ਰਹੀ ਹੈ, ਮਨ ਤਨ ਪ੍ਰਭਾਵਿਤ ਹੁੰਦਾ ਹੈ। ਮੌਸਮ ਖਿਜ਼ਾਂ ਹੈ ਜਾਂ ਮੌਸਮ ਬਹਾਰ ਹੈ, ਸਰੀਰ ਲਾਜ਼ਮੀ ਅੰਦੋਲਿਤ ਹੁੰਦਾ ਹੈ, ਲਾਜ਼ਮੀ ਪ੍ਰਭਾਵਿਤ ਹੁੰਦਾ ਹੈ। ਖੁਸ਼ੀ ਦਾ ਘਰਾਨਾ ਹੈ ਜਾਂ ਮੌਤ ਦਾ ਘਰ ਹੈ, ਬਾਜ਼ਾਰ ਹੈ ਜਾਂ ਸ਼ਮਸ਼ਾਨ ਘਾਟ ਹੈ, ਮਨੁੱਖ ਦਾ ਮਨ ਇਸ ਸਾਰੇ ਮਾਹੌਲ ਤੋਂ ਪ੍ਰਭਾਵਿਤ ਹੁੰਦਾ ਹੈ। ਕੁਸੰਗਤ ਹੈ, ਸਤ ਸੰਗਤ ਹੈ, ਹੋ ਹੀ ਨਹੀਂ ਸਕਦਾ ਕਿ ਮਨ ਪ੍ਰਭਾਵਿਤ ਨਾ ਹੋਵੇ। ਜੈਸੇ ਅਸਹਿ ਸਰਦੀ ਹੋਵੇ, ਬਹੁਤ ਸੀਤ ਲਹਿਰ ਹੋਵੇ, ਤਾਂ ਉਸ ਤੋਂ ਬਚਣ ਦਾ ਅਸੀਂ ਉਪਰਾਲਾ ਕਰਦੇ ਹਾਂ। ਲੂ ਚੱਲ ਰਹੀ ਹੈ, ਗਰਮੀ ਸੀਮਾ ਤੋਂ ਅਗਾਂਹ ਟੱਪ ਗਈ ਹੈ, ਅਸੀਂ ਸਰੀਰ ਨੂੰ ਸੁਰੱਖਿਅਤ ਰੱਖਣ ਲਈ ਉਪਰਾਲੇ ਕਰਦੇ ਹਾਂ, ਉੱਦਮ ਕਰਦੇ ਹਾਂ। ਇਸ ਤਰ੍ਹਾਂ ਹੀ ਆਦਿ ਕਾਲ ਤੋਂ ਅਵਤਾਰੀ ਪੁਰਸ਼ ਕਹਿੰਦੇ ਰਹੇ ਨੇ, ਜਿੱਥੇ ਮਨ ਤੇ ਬੁਰਾ ਪ੍ਰਭਾਵ ਪਵੇ, ਜਿੱਥੇ ਮਨ ਢਹਿੰਦੀ ਕਲਾ ਚਲਾ ਜਾਵੇ, ਉਸ ਮਾਹੌਲ ਦੇ ਪ੍ਰਭਾਵ ਤੋਂ ਬਚਣ ਦਾ ਉਪਰਾਲਾ ਕਰੋ। ਤੋ ਕੁਸੰਗਤ ਤੋਂ ਬਚਣ ਦਾ ਉਪਰਾਲਾ ਹੈ ਸਤਸੰਗ। ਅਪਵਿੱਤਰ ਮਾਹੌਲ ਤੋਂ ਬਚਣ ਦਾ ਇੱਕੋ ਇੱਕ ਵਸੀਲਾ ਹੈ ਪਵਿੱਤਰ ਵਾਤਾਵਰਣ, ਪਵਿੱਤਰ ਮਾਹੌਲ। ਪਰ ਧੰਨ Guru Nanak ਦੇਵ ਜੀ ਮਹਾਰਾਜ ਕਹਿੰਦੇ ਨੇ, ਐਸਾ ਹੋਵੇ ਕਿ ਪਵਿੱਤਰ ਥਾਂ ਕੋਈ ਲੱਭੇ ਹੀ ਨਾ ਤੇ ਚਾਰੋਂ ਪਾਸੇ ਹੀ ਅਪਵਿੱਤਰਤਾ ਹੋਵੇ, ਐਸੇ ਦੌਰ ਦੇ ਵਿੱਚ ਮਨੁੱਖ ਆਪਣੇ ਮਨ ਨੂੰ ਕਿਸ ਤਰ੍ਹਾਂ ਬਚਾਵੇ? ਇਕਬਾਲ ਨੇ ਵੀ ਕਹਿ ਦਿੱਤਾ ਹੈ, ਦਰਮਿਆਨ ਕਾਰ ਦਰਿਆ ਤਖਤਾ ਬਦਮ ਕਰਦਾ ਅਮੀ, ਬਾਜ਼ ਮੀ ਗੋਇਨ ਕੇ ਦਾਮਨ ਤਰ ਮਕੁਨ ਹੁਸ਼ਿਆਰ ਬਾਸ਼। ਤੂੰ ਲੱਕੜ ਦੇ ਤਖਤੇ ਨਾਲ ਮੈਨੂੰ ਰੱਸਿਆਂ ਨਾਲ ਬੰਨ੍ਹ ਦਿੱਤਾ ਔਰ ਦਰਿਆ ਦੇ ਸੁੱਟ ਦਿੱਤਾ, ਉੱਪਰੋਂ ਕਹਿ ਰਿਹਾ ਡੁੱਬ ਨਾ, ਭਿੱਜੀ ਨਾ, ਗਿੱਲਾ ਨਾ ਹੋਵੀਂ। ਤੂੰ ਮੈਂ ਕਿਸ ਤਰ੍ਹਾਂ ਬਚਾਵਾਂ, ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾਵਾਂ? ਇਹ ਜੋ ਮਾਹੌਲ ਹੈ, ਇਹ ਜੋ ਯੁੱਗ ਹੈ, ਇਹ ਜੋ ਬਾਹਰ ਦੀ ਹਾਲਤ ਹੈ, ਇਸ ਨੂੰ ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ ਨਾਮ ਦਿੱਤਾ ਹੈ ਕਲਯੁਗ।
ਤੇ ਕਲਯੁਗ ਨੂੰ Guru Nanak ਕਹਿੰਦੇ ਨੇ ਕਲਾਲੀ, ਤੇ ਕਲਾਲੀ ਤੋਂ ਮੁਰਾਦ ਆਉਂਦਾ ਹੈ ਸ਼ਰਾਬ ਬਣਾ ਕੇ ਵੇਚਣ ਵਾਲਾ, ਜੋ ਸਵੈਮ ਬਣਾਉਂਦਾ ਹੈ, ਵੇਚਦਾ ਹੈ, ਕਲਾਲ। ਪੁਰਾਣਾ ਸ਼ਬਦ ਸਾਡੇ ਦੇਸ਼ ਦੇ ਵਿੱਚ ਸ਼ਰਾਬ ਬਣਾ ਕੇ ਵੇਚਣ ਵਾਲਿਆਂ ਨੂੰ ਕਲਾਲ ਕਹਿੰਦਾ ਹੈ, ਕਲਾਲ। ਮਹਾਰਾਜ ਕਹਿੰਦੇ ਨੇ ਇਹ ਯੁੱਗ ਕਲਾਲ ਹੈ, ਇਹ ਯੁੱਗ ਹੀ ਕਲਾਲ ਹੈ, ਇਹ ਕਲਯੁਗ ਹੀ ਕਲਾਲ ਹੈ। ਅਗਰ ਇਹ ਕਲਾਲ ਹੈ ਤਾਂ ਫਿਰ ਇਹ ਕਿਹੜੀ ਸ਼ਰਾਬ ਬਣਾਉਂਦਾ ਹੈ ਔਰ ਕਿਹੜੀ ਸ਼ਰਾਬ ਵੇਚਦਾ ਹੈ? ਧੰਨ Guru Nanak ਦੇਵ ਜੀ ਮਹਾਰਾਜ ਨੇ ਜੋ ਸ਼ਬਦ ਉਚਾਰਨ ਕੀਤਾ ਹੈ, ਇਸ ਦਾ ਸਿਰਲੇਖ ਇੰਜ ਹੈ, ਸ਼ਲੋਕ ਮਰਦਾਨਾ ਮਹੱਲਾ ਪਹਿਲਾ। ਮਹੱਲੇ ਪਹਿਲੇ ਤੋਂ ਮੁਰਾਦ ਹੈ Guru Nanak ਦੇਵ ਜੀ ਮਹਾਰਾਜ ਦਾ ਇਹ ਵਾਕ ਹੈ, ਪਹਿਲੇ ਪਾਤਸ਼ਾਹ ਦਾ ਹੈ। ਸ਼ਲੋਕ ਮਰਦਾਨਾ, ਪਰ ਇਹ ਸ਼ਬਦ ਮਰਦਾਨੇ ਦੇ ਪ੍ਰਤੀ ਉਚਾਰਨ ਕੀਤਾ ਹੈ, ਜੋ Guru Nanak ਦੇਵ ਜੀ ਮਹਾਰਾਜ ਦਾ ਸਾਥੀ ਸੀ। ਦੇਖਣ ਨੂੰ ਤੇ ਵਿਚਾਰੀਏ ਸੇਵਕ ਸੀ, ਸ਼ਿਸ਼ ਸੀ, ਪਰ Guru Nanak ਭਾਈ ਸਾਹਿਬ ਕਰਕੇ ਬੁਲਾਉਂਦੇ ਸਨ, ਭਾਈ ਮਰਦਾਨਾ। ਭਰਾ ਦਾ ਰਿਸ਼ਤਾ ਬੜਾ ਗੂੜਾ ਰਿਸ਼ਤਾ ਹੁੰਦਾ ਹੈ, ਔਰ ਜੋ ਗੁਰੂ ਦਾ ਭਰਾ ਹੈ, Guru Nanak ਦਾ ਭਰਾ ਹੈ, ਭਾਈਚਾਰਾ ਬਣ ਗਿਆ ਗੁਰੂ ਨਾਲ, ਇਹ ਤੇ ਬਹੁਤ ਵੱਡੀ ਪਦਵੀ ਪ੍ਰਾਪਤ ਹੋ ਗਈ। ਤੋ ਸਿੱਖ ਜਗਤ ਦੇ ਵਿੱਚ ਭਾਈ ਸਾਹਿਬ ਇੱਕ ਧਾਰਮਿਕ ਪਦਵੀ ਹੈ। ਗੁਰੂ ਨਾਲ ਭਾਈਚਾਰਾ ਹੋ ਗਿਆ। ਹੁਣ ਭਾਈਚਾਰਾ Guru Nanak ਨਾਲ ਹੈ, ਹੁਣ ਭਾਈਚਾਰਾ Guru Gobind singgh ਜੀ ਦੇ ਨਾਲ ਹੈ, ਹੁਣ ਭਾਈਚਾਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨਾਲ ਹੈ। ਇਸ ਭਾਈਚਾਰੇ ਨੂੰ ਬੜੇ ਸਨਮਾਨ ਨਾਲ ਸਿੱਖ ਜਗਤ ਦੇ ਆਦਿ ਕਾਲ ਤੋਂ ਦੇਖਿਆ ਜਾ ਰਿਹਾ ਹੈ, ਔਰ ਅੱਜ ਵੀ ਅਸੀਂ ਚੋਟੀ ਦੇ ਧਾਰਮਿਕ ਮਨੁੱਖ ਨੂੰ ਭਾਈ ਸਾਹਿਬ ਕਰਕੇ ਬੁਲਾਉਂਦੇ ਹਾਂ। ਮਰਦਾਨੇ ਨੂੰ ਸਤਿਗੁਰ ਭਾਈ ਸਾਹਿਬ ਕਰਕੇ ਬੁਲਾਉਂਦੇ ਨੇ। ਜਦ ਭਾਈਚਾਰਾ ਹੈ, ਇਤਨੀ ਨੇੜਤਾ ਹੈ, ਤਾਂ ਨੇੜਤਾ ਦੇ ਵਿੱਚ ਕੋਈ ਰਾਜ਼ ਨਹੀਂ ਹੁੰਦੇ। ਕਹਿੰਦੇ ਨੇ ਮਨੁੱਖ ਉੱਥੇ ਛੁਪਾ ਕੇ ਰੱਖਣਾ ਚਾਹੁੰਦਾ ਹੈ, ਚੱਦਰ ਪਰਦਾ ਪਾਣਾ ਚਾਹੁੰਦਾ ਹੈ, ਜਿੱਥੇ ਕੁਝ ਓਪਰਾਪਣ ਹੈ। ਛੁਪਾਣਾ ਹੀ ਇਸ ਗੱਲ ਦਾ ਸਬੂਤ ਹੈ, ਜੋ ਕੁਝ ਵੀ ਸਾਹਮਣੇ ਹੈ ਸਭ ਬੇਗਾਨਾ ਹੈ, ਸਭ ਓਪਰਾ ਹੈ। ਹਰ ਮਨੁੱਖ ਆਪਣੇ ਆਪਣੇ ਪਰਦੇ ਚੁੱਕੀ ਫਿਰਦਾ ਹੈ ਔਰ ਹਰ ਮਨੁੱਖ ਬੁਰਕੇ ਦੇ ਚ ਹੈ।
ਕਿਧਰੇ ਕਿਧਰੇ ਇਹ ਆਪਣਾ ਬੁਰਕਾ ਉਤਾਰਦਾ ਹੈ ਜਦ ਦੇਖਦਾ ਹੈ ਆਪਣਾ ਹੈ, ਇਹ ਆਪਣਾ ਘਰ ਹੈ, ਇਹ ਆਪਣੇ ਨੇ, ਇਹਨਾਂ ਨੂੰ ਮੇਰੀ ਅਸਲੀਅਤ ਦਾ ਪਤਾ ਔਰ ਮੇਰੇ ਨੰਗੇਜ ਦਾ ਵੀ ਪਤਾ ਹੈ, ਕੀ ਢਕਣਾ ਇੱਥੇ, ਕੀ ਢਕਣਾ। ਲੇਕਿਨ ਆਮ ਬੇਗਾਨਿਆਂ ਤੋਂ ਮਨੁੱਖ ਨੂੰ ਪਰਦਾ ਕਰਨਾ ਪੈਂਦਾ। ਪਰਦਾ ਇਸ ਗੱਲ ਦਾ ਸਬੂਤ ਹੈ, ਬੁਰਕਾ ਇਸ ਗੱਲ ਦਾ ਸਬੂਤ ਹੈ ਕੋਈ ਸਾਹਮਣੇ ਓਪਰਾ ਹੈ, ਬੇਗਾਨਾ ਹੈ। ਭੈਣ ਭਰਾ ਦੇ ਸਾਹਮਣੇ ਬੁਰਕਾ ਨਹੀਂ ਕਰਦੀ, ਮਾਂ ਪੁੱਤ ਦੇ ਸਾਹਮਣੇ ਬੁਰਕਾ ਨਹੀਂ ਕਰਦੀ। ਆਪਣਾ ਹੈ, ਇਹ ਤੇ ਆਪਣਾ ਹੈ। ਅਗਰ ਮਨੁੱਖ ਕੁਝ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਇਸ ਦਾ ਛੁਪਾਣਾ ਹੀ ਇਸ ਗੱਲ ਦਾ ਸਬੂਤ ਹੈ ਸਾਹਮਣੇ ਓਪਰਾ ਹੈ, ਸਾਹਮਣੇ ਕੋਈ ਬੇਗਾਨਾ ਹੈ। ਆਪਣੇ ਦੇ ਸਾਹਮਣੇ ਤੇ ਮਨੁੱਖ ਸਭ ਕੁਝ ਉਘਾੜ ਕੇ ਰੱਖ ਦਿੰਦਾ ਹੈ। ਉਹਦਾ ਜੀ ਕਰਦਾ ਹੈ ਆਪਣਾ ਸੀਨਾ ਵੀ ਚੀਰ ਕੇ ਇਹਦੇ ਅੱਗੋਂ ਰੱਖ ਦੇ। ਲੇਕਿਨ ਬੇਗਾਨੇ ਦੇ ਪ੍ਰਤੀ ਤੇ ਬੜਾ ਸਾਵਧਾਨ ਹੁੰਦਾ ਹੈ, ਕਿਧਰੇ ਇਸ ਦੀਆਂ ਨਜ਼ਰਾਂ ਮੇਰੇ ਸੀਨੇ ਤੱਕ ਨਾ ਪਹੁੰਚਣ, ਇਹ ਕਿਧਰੇ ਮੇਰੇ ਅੰਦਰ ਝਾਤ ਨਾ ਮਾਰੇ। ਤੋ ਜਿੱਥੇ ਭਾਈਚਾਰਾ ਬਣ ਜਾਏ ਉੱਥੇ ਸਭ ਕੁਝ ਖੋਲ ਕੇ ਰੱਖ ਦਿੱਤਾ ਜਾਂਦਾ ਹੈ, ਔਰ ਜਿੱਥੇ ਪਰਦਾ ਪਾਣਾ ਪਏ, ਦੋ ਗੱਲਾਂ ਹੋ ਸਕਦੀਆਂ ਨੇ, ਜਾਂ ਤੇ ਸਾਹਮਣੇ ਸਾਰੇ ਬੇਗਾਨੇ ਨੇ, ਓਪਰੇ ਨੇ, ਔਰ ਜਿਸ ਤੇ ਪਰਦਾ ਪਾਇਆ ਜਾ ਰਿਹਾ ਹੈ ਕੋਈ ਚੰਗਾ ਵੀ ਨਹੀਂ ਹੋਵੇਗਾ। ਹਮੇਸ਼ਾ ਜ਼ਖਮਾਂ ਤੇ ਪੱਟੀ ਬੰਨਣ ਦੀ ਲੋੜ ਪੈਂਦੀ ਹੈ, ਹਮੇਸ਼ਾ ਸਰੀਰ ਦਾ ਦਾਗੀ ਥਾਂ ਛੁਪਾਣਾ ਪੈਂਦਾ ਹੈ, ਹਮੇਸ਼ਾ ਸਰੀਰ ਦੇ ਅਪੰਗ ਹਿੱਸੇ ਨੂੰ ਹੀ ਢਕਣਾ ਪੈਂਦਾ ਹੈ, ਛੁਪਾਣਾ ਪੈਂਦਾ ਹੈ, ਦੂਸਰੇ ਤੋਂ ਲੁਕਾਣਾ ਪੈਂਦਾ ਹੈ। ਜੋ ਕੁਝ ਵੀ ਲੁਕਾਣਾ ਚਾਹੁੰਦੇ ਹਾਂ, ਛੁਪਾਣਾ ਚਾਹੁੰਦੇ ਹਾਂ, ਇਤਨੀ ਗੱਲ ਤੇ ਸਪਸ਼ਟ ਹੈ ਉਹ ਠੀਕ ਨਹੀਂ ਹੋਵੇਗਾ। ਗੰਦਗੀ ਨੂੰ ਢੱਕਣ ਦੀ ਲੋੜ ਹੈ, ਬਿਸ਼ਟਾਂ ਨੂੰ ਢੱਕਣ ਦੀ ਲੋੜ ਹੈ, ਫੁੱਲਾਂ ਦੇ ਉੱਤੇ ਚੱਦਰ ਪਾਉਣ ਦੀ ਕੋਈ ਲੋੜ ਨਹੀਂ। ਨਗਨਤਾ ਨਿਰਦੋਸ਼ਤਾ ਦਾ ਸਬੂਤ ਹੈ। ਨਿਰਦੋਸ਼ ਹੈ, ਨਗਨ ਹੈ, ਨਗਨ ਹੈ, ਨਿਰਦੋਸ਼ ਹੈ, ਗੁਨਾਹਗਾਰ ਹੈ, ਢਕਿਆ ਹੋਇਆ ਹੈ, ਔਰ ਢਕਿਆ ਹੋਣਾ ਇਸ ਗੱਲ ਦਾ ਸਬੂਤ ਹੈ ਗੁਨਾਹਗਾਰ ਹੈ। ਗੁਨਾਹ ਨੂੰ ਢਕਣਾ ਪੈਂਦਾ ਹੈ। ਇੱਕ ਮਾਸੂਮ ਬੱਚੇ ਦਾ ਜਨਮ ਹੋਇਆ ਹੈ, ਨੰਗਾ ਹੈ, ਪਰ ਇਸ ਦੀ ਨਗਨਤਾ ਦੇ ਨੰਗੇਜਪਣਾ ਨਹੀਂ ਹੈ। ਇਸ ਦਾ ਨੰਗਾ ਸਰੀਰ ਲੋਭ ਦੀ ਪ੍ਰਦਰਸ਼ਨੀ ਨਹੀਂ ਕਰ ਰਿਹਾ, ਇਸ ਦਾ ਨੰਗਾ ਸਰੀਰ ਵਾਸ਼ਨਾ ਦੀ ਪ੍ਰਦਰਸ਼ਨੀ ਨਹੀਂ ਕਰ ਰਿਹਾ, ਇਸ ਦਾ ਨੰਗਾ ਸਰੀਰ ਕਾਮ ਦੀ ਪ੍ਰਦਰਸ਼ਨੀ ਨਹੀਂ ਕਰ ਰਿਹਾ, ਜਦ ਕਿ ਕਈਆਂ ਦੇ ਢਕੇ ਹੋਏ ਸਰੀਰ ਵੀ ਪ੍ਰਦਰਸ਼ਨੀ ਕਰਦੇ ਨੇ।
ਗੰਦਗੀ ਤੇ ਚੱਦਰ ਪਾਈ ਹੈ, ਚੱਦਰ ਦੇ ਚੋਂ ਵੀ ਬਦਬੂ ਬਾਹਰ ਆ ਗਈ ਹੈ, ਚੱਦਰ ਦੇ ਚੋਂ ਵੀ ਗੰਦ ਬਾਹਰ ਆ ਗਈ ਹੈ। ਤੋ ਇਹ ਦੌਰ, ਇਹ ਸਮਾਂ, ਇਸ ਨੂੰ Guru Nanak ਦੇਵ ਜੀ ਮਹਾਰਾਜ ਕਹਿੰਦੇ ਨੇ ਕਲਾਲ, ਔਰ ਇਹ ਸ਼ਬਦ ਉਚਾਰਨ ਕਰ ਰਹੇ ਨੇ ਮਰਦਾਨੇ ਦੇ ਪ੍ਰਤੀ। ਮਰਦਾਨੇ ਦੇ ਸਾਹਮਣੇ ਇਸ ਯੁੱਗ ਦੀ ਨਗਨਤਾ ਸਤਿਗੁਰ ਪੇਸ਼ ਕਰ ਰਹੇ ਨੇ। ਹਾਲਾਂਕਿ ਯੁੱਗ ਨੇ ਆਪਣੇ ਆਪ ਨੂੰ ਢਕਿਆ ਹੈ, ਬਹੁਤ ਢਕਿਆ ਹੈ, ਬੜਾ ਢਕਿਆ ਹੈ। ਇੱਕ ਜ਼ਮਾਨਾ ਤੇ ਐਸਾ ਵੀ ਸਾਡੇ ਦੇਸ਼ ਦੇ ਲੰਘਿਆ ਹੈ ਕਿ ਅਸੀਂ ਧਾਰਮਿਕ ਪੁਰਸ਼ਾਂ ਦੀਆਂ ਮੂਰਤੀਆਂ ਵੀ ਨਗਨ ਬਣਾਈਆਂ, ਧਾਰਮਿਕ ਮੰਦਰਾਂ ਦੇ ਵਿੱਚ ਵੀ ਨਗਨ ਮੂਰਤੀਆਂ ਬਣਾਈਆਂ, ਔਰ ਬੜੇ ਬੜੇ ਸਾਧੂਆਂ ਦੇ ਟੋਲੇ ਵੀ ਚਲੇ, ਨਾਂਗੇ ਸਾਧੂ, ਨੰਗੇ ਸਾਧੂ। ਸਾਧੂ ਹੋਣ ਦੀ ਪਹਿਚਾਣ ਨੰਗਾ ਹੈ, ਇਹਦੇ ਕੋਲ ਢਕਣ ਵਾਸਤੇ ਕੁਝ ਵੀ ਨਹੀਂ। ਢਕਣ ਵਾਸਤੇ ਕੁਝ ਨਹੀਂ, ਇਸ ਦਾ ਇਹ ਮਤਲਬ ਨਹੀਂ ਕਿ ਇਹਦੇ ਕੋਲ ਕੱਪੜੇ ਨਹੀਂ ਨੇ। ਨਹੀਂ, ਐਸੀ ਕੋਈ ਗੰਦਗੀ ਇਸ ਦੇ ਕੋਲ ਨਹੀਂ ਜਿਸ ਨੂੰ ਇਹ ਢਕੇ। ਫੁੱਲ ਨੰਗੇ ਹੀ ਠੀਕ ਰਹਿੰਦੇ ਨੇ। ਪਰ ਜੈਸੇ ਜੈਸੇ ਮਨੁੱਖ ਦੇ ਛਿੱਦਰ ਵੱਧਦੇ ਗਏ, ਜ਼ਖਮ ਵੱਧਦੇ ਗਏ, ਪੱਟੀਆਂ ਵੀ ਵੱਧਦੀਆਂ ਗਈਆਂ, ਔਰ ਜਦ ਸਾਰਾ ਹੀ ਸਰੀਰ ਜ਼ਖਮੀ ਹੋ ਗਿਆ ਤਾਂ ਸਾਰਾ ਸਰੀਰ ਪੱਟੀਆਂ ਨਾਲ ਭਰ ਗਿਆ। ਕੱਪੜੇ ਨਹੀਂ ਪਹਿਨੇ ਹੋਏ, ਜ਼ਖਮਾਂ ਦੇ ਉੱਤੇ ਪੱਟੀਆਂ ਬੰਨੀਆਂ ਹੋਈਆਂ ਨੇ। ਹਕੀਕਤ ਇਹ ਹੈ। ਹਮਾ ਤਨ ਦਾਗਦਾਰ ਸ਼ੁਦਮ ਪੁੰਬਾ ਕੁਜਾ ਕੁਜਾ ਨਿਹਮ। ਇਹ ਸੂਫੀ ਸੰਤ ਕਹਿੰਦਾ ਹੈ, ਰੋਮ ਰੋਮ ਜ਼ਖਮੀ ਹੈ, ਕਿੱਥੇ ਕਿੱਥੇ ਮੈਂ ਪੁੰਬਾ ਰੱਖਾਂ ਤੇ ਪੱਟੀ ਬੰਨਾਂ, ਤੇ ਜੇ ਮੈਂ ਪੱਟੀਆਂ ਇਤਨੀਆਂ ਬੰਨਾਂ ਰੋਮ ਰੋਮ ਦੇ ਉੱਤੇ ਕਿ ਪੱਟੀਆਂ ਤੇ ਮੇਰਾ ਲਿਬਾਸ ਬਣ ਜਾਣਗੀਆਂ, ਪੱਟੀਆਂ ਮੇਰਾ ਪਹਿਰਾਵਾ ਬਣ ਜਾਣਗੀਆਂ। ਗੁਨਾਹ ਨੂੰ ਢੱਕਣ ਲਈ ਜੋ ਕੱਪੜੇ ਪਹਿਨੇ, ਉਹ ਕੱਪੜੇ ਲਿਬਾਸ ਬਣ ਗਏ, ਉਹ ਕੱਪੜੇ ਫੈਸ਼ਨ ਬਣ ਗਏ, ਉਹ ਕੱਪੜੇ ਸਮਾਜ ਦਾ ਅੰਗ ਬਣ ਗਏ। ਵਰਨਾ Guru Nanak ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਅਹਿਸਾਸ ਪਸ਼ੂਆਂ 'ਚ ਨਹੀਂ ਪੈਦਾ ਹੋਇਆ। ਵਿਸਮਾਦ ਨਾਂਗੇ ਫਿਰੇ ਜੰਤ। ਮਹਾਰਾਜ ਕਹਿੰਦੇ ਨੇ, ਮੈਂ ਤੇ ਬਿਸਮਾਦ ਹੋ ਜਾਂਦਾ, ਪਸ਼ੂ ਨੰਗੇ ਹੀ ਘੁੰਮ ਰਹੇ ਨੇ, ਇਹਨਾਂ ਦੀ ਨਗਨਤਾ ਲੋਭ ਦੀ ਪ੍ਰਦਰਸ਼ਨੀ ਨਹੀਂ ਕਰਦੀ, ਇਹਨਾਂ ਦੀ ਨਗਨਤਾ ਹੰਕਾਰ ਦੀ ਪ੍ਰਦਰਸ਼ਨੀ ਨਹੀਂ ਕਰਦੀ, ਇਹਨਾਂ ਦੀ ਨਗਨਤਾ ਵਾਸਨਾ ਦੀ ਪ੍ਰਦਰਸ਼ਨੀ ਨਹੀਂ ਕਰਦੀ। ਮਨੁੱਖਤਾ ਦੇ ਆਦਿ ਕਾਲ ਦੇ ਵਿੱਚ ਮਨੁੱਖ ਜਦ ਨਿਰਦੋਸ਼ ਸੀ, ਇਤਨਾ ਹੀ ਨਿਰਦੋਸ਼ ਜੈਸੇ ਕਿ ਪਸ਼ੂ ਤੇ ਪੰਛੀ ਨੇ, ਕੱਪੜਿਆਂ ਦੀ ਲੋੜ ਨਹੀਂ ਸੀ।
ਦੋਸ਼ ਵੱਧਦੇ ਗਏ, ਕੱਪੜੇ ਵੱਧਦੇ ਗਏ, ਸਹਿਜੇ ਸਹਿਜੇ ਸਮਾਜ ਦਾ ਹਿੱਸਾ ਬਣ ਗਏ ਕੱਪੜੇ। ਜੋ ਕੱਪੜੇ ਪਹਿਨ ਰਿਹਾ ਹੈ, ਭਲੇ ਮਾਨਸ ਹੈ, ਨਿਰਦੋਸ਼ ਹੈ, ਹੁਣ ਨੰਗਾ ਦੋਸ਼ੀ ਕਹਿਲਾਉਣ ਲੱਗ ਪਿਆ। ਇਸ ਵਾਸਤੇ ਦੋਸ਼ੀ ਮਨੁੱਖ ਨੂੰ ਅਸੀਂ ਕਹਿ ਦਿੰਦੇ ਹਾਂ ਬੜਾ ਨੰਗਾ ਮਨੁੱਖ ਹੈ, ਇਹ ਤੇ ਬੜਾ ਨੰਗਾ ਹੈ। ਕਮਾਲ ਦੀ ਗੱਲ, ਇੱਕ ਦੌਰ ਐਸਾ ਲੰਘਿਆ, ਇਹ ਤੇ ਬਹੁਤ ਗੁਨਾਹਗਾਰ ਹੈ, ਸਭ ਕੁਝ ਢੱਕ ਕੇ ਰੱਖਿਆ ਹੈ, ਢਕਿਆ ਹੋਇਆ ਹੈ। ਪਰਿਭਾਸ਼ਾ ਬਦਲ ਗਈ, ਇਹ ਤੇ ਬਹੁਤ ਨੰਗਾ ਹੈ, ਇਹ ਤੇ ਬਹੁਤ ਨੰਗਾ ਹੈ। ਵਕਤ ਦਾ ਤਕਾਜ਼ਾ, ਸਮੇਂ ਦਾ ਪ੍ਰਭਾਵ। ਤੋ ਇਹ ਸ਼ਬਦ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਰਦਾਨੇ ਦੇ ਪ੍ਰਤੀ ਉਚਾਰਨ ਕੀਤਾ ਹੈ। ਕਲ ਕਲਵਾਲੀ ਕਾਮ ਮਦ ਮਨੁਆ ਪੀਵਣ ਹਾਰ। ਇੱਕ ਗੱਲ ਆਮ ਪ੍ਰਚਲਿਤ ਹੈ, ਸ਼ਰਾਬੋ ਕਬਾਬ। ਕਬਾਬ ਨਾਲ ਸ਼ਰਾਬ ਜੁੜ ਗਈ, ਸ਼ਰਾਬ ਨਾਲ ਕਬਾਬ ਜੁੜ ਗਿਆ। ਐਸਾ ਕਿਉਂ? ਸ਼ਰਾਬ ਔਰ ਹਲਵਾ ਇੰਜ ਨਹੀਂ ਕਹਿੰਦੇ, ਸ਼ਰਾਬ ਔਰ ਮਿਠਾਈ ਐਸਾ ਨਹੀਂ ਕਹਿੰਦੇ, ਸ਼ਰਾਬ ਔਰ ਰੋਟੀ ਐਸਾ ਨਹੀਂ ਕਹਿੰਦੇ, ਸ਼ਰਾਬ ਔਰ ਅੰਬ ਐਸਾ ਨਹੀਂ ਕਹਿੰਦੇ, ਸ਼ਰਾਬ ਔਰ ਕਬਾਬ। ਲੱਗਦਾ ਹੈ ਕੁਝ ਜ਼ਰੂਰ ਚੋਲੀ ਦਾਮਨ ਦਾ ਸਾਥ ਹੈ। ਅਗਰ ਸਾਥ ਨਾ ਹੁੰਦਾ ਤਾਂ ਇਸ ਤਰ੍ਹਾਂ ਵੀ ਕਿਹਾ ਜਾ ਸਕਦਾ ਸ਼ਰਾਬ ਔਰ ਦੁੱਧ, ਸ਼ਰਾਬ ਔਰ ਦਹੀਂ, ਸ਼ਰਾਬ ਔਰ ਘੀ, ਐਸਾ ਨਹੀਂ ਕਹਿੰਦੇ, ਜਦ ਕਿ ਸਾਰੀਆਂ ਚੀਜ਼ਾਂ ਖਾਣ ਵਾਲੀਆਂ ਨੇ। ਸ਼ਰਾਬੋ ਕਬਾਬ, ਕਬਾਬ ਨੂੰ ਸ਼ਰਾਬ ਚਾਹੀਦੀ ਹੈ, ਸ਼ਰਾਬੀ ਨੂੰ ਕਬਾਬ ਚਾਹੀਦਾ ਹੈ। ਇਹਨਾਂ ਦੋਵਾਂ ਦਾ ਚੋਲੀ ਦਾਮਨ ਦਾ ਸਾਥ ਹੈ। ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਐਸੇ ਰਹਿਬਰੀ ਪੁਰਸ਼ ਨੇ, ਸ਼ਰਾਬ ਦੀ ਗੱਲ ਕਰ ਰਹੇ ਨੇ, ਕਬਾਬ ਦੀ ਗੱਲ ਕਰ ਰਹੇ ਨੇ। ਖਾਣਾ ਹੈ ਕਬਾਬ ਜ਼ਰੂਰ ਖਾ, ਪਰ ਜਿਸ ਤਰ੍ਹਾਂ ਦਾ ਢੰਗ ਮੈਂ ਤੈਨੂੰ ਬਣਾਉਣ ਦਾ ਦੱਸਦਾ ਕਬਾਬ ਉਹ ਖਾ। ਸ਼ਰਾਬ ਪੀਣੀ ਹੈ ਜ਼ਰੂਰ ਪੀ, ਪਰ ਜਿਹੜੀ ਮੈਂ ਬਣਾਉਣ ਦਾ ਢੰਗ ਤੈਨੂੰ ਦੱਸਦਾ ਹਾਂ ਉਹ ਪੀ। ਬਣ ਸ਼ਰਾਬੀ, ਬਣ ਕਬਾਬੀ, ਐਸਾ ਸ਼ਰਾਬੀ, ਐਸਾ ਕਬਾਬੀ ਕਿ ਪ੍ਰਮਾਤਮਾ ਵੀ ਤੈਨੂੰ ਸੀਨੇ ਨਾਲ ਲਾਉਣ ਤੇ ਮਜਬੂਰ ਹੋ ਜਾਏ। ਕਿਸੇ ਵਕਤ ਸਤਸੰਗ ਨੂੰ ਮੈਖਾਨਾ ਕਿਹਾ ਜਾਂਦਾ ਸੀ, ਅੱਜ ਤੇ ਖੇਡ ਹੀ ਕੁਝ ਹੋਰ ਹੋ ਗਈ, ਸਿਲਸਿਲਾ ਕੁਝ ਹੋਰ ਹੋ ਗਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਯੁੱਗ ਕਲਾਲ ਹੈ। ਅਗਰ ਇਹ ਕਲਾਲ ਹੈ ਤਾਂ ਇਸ ਦੇ ਕੋਲ ਸ਼ਰਾਬ ਕਿਹੜੀ ਹੈ?
ਕਲ ਕਲ ਵਾਲੀ ਕਾਮ ਮਦ, ਇਸ ਦੇ ਕੋਲ ਕਾਮ ਦੀ ਸ਼ਰਾਬ ਹੈ। ਤੁਮ ਕਹੀਅਤ ਹੋ ਜਗਤ ਗੁਰੂ ਸੁਆਮੀ, ਹਮ ਕਹੀਅਤ ਕਲ ਜੁਗ ਕੇ ਕਾਮੀ। ਧੰਨ ਭਗਤ ਰਵਿਦਾਸ ਜੀ ਮਹਾਰਾਜ, ਹੇ ਪ੍ਰਭੂ, ਤੂੰ ਜਗਤ ਦਾ ਸੁਆਮੀ, ਅਸੀਂ ਇਸ ਯੁੱਗ ਦੇ ਕਾਮੀ, ਤੋ ਤਾਲਮੇਲ ਕਿਸ ਤਰ੍ਹਾਂ ਬੈਠੇ? ਇੱਕ ਦੌਰ ਐਸਾ ਵੀ ਲੰਘਿਆ, ਹਰ ਪਾਸੇ ਧਰਮ ਦੀ ਪ੍ਰਦਰਸ਼ਨੀ ਸੀ, ਧਰਮ ਦੀ ਨੁਮਾਇਸ਼ ਸੀ। ਬਾਹਰੋਂ ਵੀ ਡੁੱਲ ਡੁੱਲ ਕੇ ਧਰਮ ਪੈਂਦਾ ਸੀ। ਗਲ ਦੇ ਚ ਮਾਲਾ ਹੈ, ਹੱਥਾਂ 'ਚ ਮਾਲਾ ਹੈ, ਘਰ ਦੇ ਚ ਮਾਲਾਂ ਲਟਕੀਆਂ ਹੋਈਆਂ ਨੇ, ਗ੍ਰੰਥ ਪਏ ਨੇ, ਤਮਾਮ ਧਾਰਮਿਕ ਸਾਜ਼ੋ ਸਮਾਨ ਨਾਲ ਘਰ ਸਜੇ ਹੋਏ ਨੇ। ਔਰ ਘਰ ਦੇ ਚ ਵੀ ਜਾ ਕੇ ਐਸਾ ਪਤਾ ਚੱਲਦਾ ਸੀ ਜੈਸੇ ਮੰਦਰ ਹੈ, ਧਰਮਸ਼ਾਲ ਹੈ। ਦੌਰ ਬਦਲਿਆ, ਘਰ ਦੇ ਚ ਬਾਰ ਬਣ ਗਈ, ਘਰ ਦੇ ਚ ਬੋਤਲਾਂ ਆ ਗਈਆਂ, ਘਰ ਵਿੱਚ ਵੈਸ਼ਿਆਲੇ ਬਣ ਗਏ। ਹੈਰਾਨਗੀ ਦੀ ਗੱਲ, ਪਹਿਲੇ ਘਰ ਮੰਦਰ ਸਨ, ਘਰ ਧਰਮਸ਼ਾਲ ਸਨ, ਹੁਣ ਤੇ ਬਹੁਤੇ ਧਰਮਸ਼ਾਲੇ ਵੀ ਕਿਸੇ ਹੱਦ ਤੱਕ ਮੈਖਾਨੇ ਹੀ ਨੇ, ਭ੍ਰਸ਼ਟਾਚਾਰ ਦੇ ਅੱਡੇ ਨੇ, ਦੁਰਾਚਾਰ ਦੇ ਅੱਡੇ ਨੇ। ਦੌਰ ਬਦਲਿਆ ਹੈ, ਸਮੇਂ ਦਾ ਪ੍ਰਭਾਵ। ਮਹਾਰਾਜ ਕਹਿੰਦੇ ਨੇ ਕਲਾਲ ਹੈ ਇਹ ਯੁੱਗ, ਔਰ ਇਹ ਬਣਾ ਰਿਹਾ ਹੈ ਕਾਮ ਦੀ ਸ਼ਰਾਬ। ਜ਼ਿਆਦਾ ਚਰਚਾ ਇਸੇ ਦੀ ਹੈ, ਜ਼ਿਆਦਾ ਇਹੀ ਦੇਖਿਆ ਜਾ ਰਿਹਾ ਹੈ ਟੀਵੀ ਤੇ, ਅਖਬਾਰਾਂ ਦੇ ਵਿੱਚ, ਇਸ਼ਤਿਹਾਰਾਂ ਵਿੱਚ, ਤਰ੍ਹਾਂ ਤਰ੍ਹਾਂ ਦੇ ਮੈਗਜ਼ੀਨ, ਤਰ੍ਹਾਂ ਤਰ੍ਹਾਂ ਦੇ ਗੰਦੇ ਨਾਵਲ, ਜਿਨਸੀਆਤ ਨਾਲ ਭਰੀਆਂ ਹੋਈਆਂ ਕਹਾਣੀਆਂ, ਹਰ ਪਾਸੋਂ ਉਜਾਗਰ ਕਾਮ ਦੀ ਪ੍ਰਦਰਸ਼ਨੀ, ਕਾਮ ਦੀ ਨੁਮਾਇਸ਼। ਆਖਿਰ ਮਨੁੱਖ ਕੋਲ ਜੋ ਕੁਝ ਹੋਵੇਗਾ ਉਸੇ ਦੀ ਪ੍ਰਦਰਸ਼ਨੀ ਕਰੇਗਾ। ਆਖਿਰ ਮਨੁੱਖ ਕੋਲ ਜੋ ਕੁਝ ਹੈ ਉਹੀ ਬਾਹਰ ਪ੍ਰਗਟ ਕਰੇਗਾ। ਕਾਮੀ ਕਾਮ ਜੀਵਨ ਦੀ ਇੱਕ ਵਕਤੀ ਲੋੜ ਹੋ ਸਕਦਾ ਹੈ, ਕਾਮ ਜੀਵਨ ਨਹੀਂ ਹੋ ਸਕਦਾ। ਲੋੜ ਕਤਈ ਜੀਵਨ ਨਹੀਂ ਆਉਂਦੀ। ਇਸ ਨੂੰ ਜਿਸ ਆਲਮਾਨਾ ਢੰਗ ਨਾਲ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਿਆਨ ਕੀਤਾ ਹੈ, ਆਪ ਦੇ ਸਾਹਮਣੇ ਰੱਖਾਂ। ਪੰਕਜ ਫਾਤੇ ਪੰਕ ਮਹਾਮਦ ਗੁੰਫੀਆ, ਅੰਗ ਸੰਗ ਉਰਝਾਏ ਬਿਸਰਤੇ ਸੁੰਫੀਆ। ਪੰਕਜ, ਪੰਕ ਕਹਿੰਦੇ ਨੇ ਚਿੱਕੜ ਨੂੰ, ਪੰਕਜ ਪੰਕ ਦੇ ਚੋਂ ਜੰਮਿਆ, ਚਿੱਕੜ ਦੇ ਚੋਂ ਪੈਦਾ ਹੋਇਆ ਪੰਕਜ। ਪੰਕ ਨੇ ਜਨਮ ਦਿੱਤਾ ਹੈ, ਚਿੱਕੜ ਨੇ ਜਨਮ ਦਿੱਤਾ ਹੈ, ਪੰਕਜ।
ਤੋ ਚਿੱਕੜ ਕਿਸ ਨੂੰ ਜਨਮ ਦਿੰਦਾ ਹੈ? ਚਿੱਕੜ ਇੱਕ ਚੋਟੀ ਦੇ ਫੁੱਲ ਨੂੰ ਜਨਮ ਦਿੰਦਾ ਜਿਸ ਨੂੰ ਕਮਲ ਕਹਿੰਦੇ ਨੇ, ਜਿਸ ਨੂੰ ਸੌਰਭ ਕਹਿੰਦੇ ਨੇ, ਜਿਸ ਨੂੰ ਕੰਜ ਕਹਿੰਦੇ ਨੇ, ਜਿਹਨੂੰ ਪਦਮ ਕਹਿੰਦੇ ਨੇ, ਜਿਹਨੂੰ ਸਾਰੰਗ ਕਹਿੰਦੇ ਨੇ, ਜਿਸ ਨੂੰ ਬਾਰਜ ਕਹਿੰਦੇ ਨੇ। ਧਾਰਮਿਕ ਗ੍ਰੰਥਾਂ ਦੇ ਵਿੱਚ ਗਾਲਬਨ ਇਸ ਦੇ 18 ਨਾਮ ਨੇ ਔਰ ਇਹ ਧਰਮ ਦਾ ਪ੍ਰਤੀਕ ਹੈ। ਅਗਰ ਕੋਈ ਧਾਰਮਿਕ ਮਨੁੱਖ ਹੈ ਤਾਂ ਕਹਿ ਦਿੱਤਾ ਜਾਂਦਾ ਹੈ ਤੇ ਕਮਲ ਦੀ ਤਰ੍ਹਾਂ। ਭਾਰਤ ਦੇ ਮੰਦਰਾਂ ਦੇ ਗੁੰਬਦ ਕਮਲ ਨੇ। ਬੌਧ ਭਿਕਸ਼ੂ ਜਦ ਸਵੇਰੇ ਸਵੇਰੇ ਭਿਕਸ਼ਾ ਲਈ ਚੱਲਦੇ ਨੇ, ਹੱਥ ਵਿੱਚ ਕਮਲ ਦੀ ਪੰਖੜੀ ਲੈ ਕੇ, ਤਾਂ ਕਿ ਅਹਿਸਾਸ ਰਹੇ ਵਿਚਰ ਰਹੇ ਹਾਂ ਬਾਜ਼ਾਰ ਦੇ ਵਿੱਚ, ਗਲੀਆਂ ਦੇ ਵਿੱਚ, ਕਮਲ ਦੀ ਤਰ੍ਹਾਂ ਰਹਿਣਾ ਹੈ, ਡੁੱਬਣਾ ਵੀ ਨਹੀਂ, ਭਿੱਜਣਾ ਵੀ ਨਹੀਂ। ਮਹਾਰਾਜ ਕਹਿੰਦੇ ਪੰਕਜ ਫਾਤੇ ਪੰਕ, ਜੋ ਪੰਕ ਤੋਂ ਜੰਮਿਆ ਸੀ, ਚਿੱਕੜ ਤੋਂ ਜੰਮਿਆ ਸੀ, ਮਹਾਰਾਜ ਕਹਿੰਦੇ ਚਿੱਕੜ 'ਚ ਹੀ ਫਸ ਕੇ ਰਹਿ ਗਿਆ। ਪੰਕਜ ਫਾਥੇ ਪੰਕ, ਪੰਕਜ ਪੰਕ ਦੇ ਵਿੱਚ ਫਸ ਕੇ ਰਹਿ ਗਿਆ। ਕਦੀ ਐਸਾ ਹੁੰਦਾ ਹੈ ਸਰੋਵਰ ਦਾ ਪਾਣੀ ਸੁੱਕਣ ਲੱਗ ਪੈਂਦਾ ਹੈ ਤੇ ਬਾਹਰ ਦੇ ਜਲ ਝਰਨੇ ਜੋ ਇਸ ਵਿੱਚ ਆ ਰਹੇ ਸਨ ਉਹ ਅਵਰੁੱਧ ਹੋ ਜਾਂਦੇ ਨੇ, ਰੁਕ ਜਾਂਦੇ ਨੇ, ਪਾਣੀ ਨੀਵਾਂ ਹੋਣ ਲੱਗ ਪੈਂਦਾ ਹੈ ਔਰ ਇਤਨਾ ਨੀਵਾਂ ਕਿ ਚਿੱਕੜ ਦਿਖਾਈ ਦੇਣ ਲੱਗ ਪੈਂਦਾ ਹੈ। ਔਰ ਉਹ ਕਮਲ ਜੋ ਬਹੁਤ ਉੱਪਰ ਉੱਠਿਆ ਹੋਇਆ ਸੀ ਚਿੱਕੜ ਦੇ ਨੇੜੇ ਚਲਾ ਗਿਆ। ਪਾਣੀ ਦੇ ਆਸਰੇ ਤੇ ਬਹੁਤ ਉੱਚਾ ਉੱਠਿਆ ਸੀ, ਬਹੁਤ ਉੱਚਾ ਉੱਠਿਆ ਸੀ, ਨੀਵਾਂ ਚਲਾ ਗਿਆ, ਥੱਲੇ ਚਲਾ ਗਿਆ। ਲੇਕਿਨ ਅਚਾਨਕ ਜ਼ੋਰ ਦੀ ਬਾਰਿਸ਼ ਹੋ ਗਈ, ਚਾਰੋਂ ਪਾਸੇ ਦਾ ਜਲ ਝਰਨਾ ਝਰਨਿਆਂ ਦਾ ਰੂਪ ਧਾਰਨ ਕਰ ਸਰੋਵਰ ਦੀ ਤਰਫ ਆਇਆ ਔਰ ਸਰੋਵਰ ਬੜੀ ਤੇਜ਼ੀ ਨਾਲ ਭਰਨ ਲੱਗ ਪਿਆ। ਜਿਤਨੀ ਤੇਜ਼ੀ ਨਾਲ ਪਾਣੀ ਉੱਚਾ ਹੋ ਰਿਹਾ ਹੈ, ਇਤਨੀ ਤੇਜ਼ੀ ਨਾਲ ਕਮਲ ਉੱਠ ਨਾ ਸਕਿਆ। ਜਿਤਨੀ ਗਤੀ ਨਾਲ ਪਾਣੀ ਉੱਪਰ ਉੱਠ ਰਿਹਾ ਹੈ, ਇਹ ਗਤੀ ਕਮਲ ਆਪਣੀ ਬਣਾ ਨਾ ਸਕਿਆ। ਹੋਇਆ ਕਿ ਪਾਣੀ ਉੱਪਰ ਚਲਾ ਗਿਆ, ਕਮਲ ਥੱਲੇ ਚਲਾ ਗਿਆ। ਚਿੱਕੜ ਤੋਂ ਜੰਮਿਆ, ਫਿਰ ਚਿੱਕੜ ਦੇ ਵਿੱਚ ਫਸ ਗਿਆ। ਪੰਕਜ ਫਾਤੇ ਪੰਕ ਮਹਾਮਦ ਗੁੰਫਿਆ, ਅੰਗ ਸੰਗ ਉਰਝਾਏ ਬਿਸਰਤੇ ਸੁੰਫਿਆ। ਐਸਾ ਚਿੱਕੜ ਵਿੱਚ ਉਲਝਿਆ, ਆਪਣੀ ਸੁਗੰਧ ਹੀ ਭੁੱਲ ਗਿਆ, ਆਪਣਾ ਸੁਹੱਪਣ ਹੀ ਭੁੱਲ ਗਿਆ। ਚਿੱਕੜ ਤੋਂ ਜੰਮਿਆ ਸੀ, ਹੁਣ ਆਪਣੇ ਆਪ ਨੂੰ ਚਿੱਕੜ ਹੀ ਸਮਝ ਬੈਠਾ। ਜਨਮ ਕਾਮ ਤੋਂ ਹੈ, ਅਗਰ ਜੀਵਨ ਵੀ ਕਾਮ ਬਣ ਜਾਏ ਤਾਂ ਚਿੱਕੜ ਤੋਂ ਜੰਮਿਆ ਇਹ ਕਮਲ ਚਿੱਕੜ ਵਿੱਚ ਲੀਨ ਹੋ ਗਿਆ। ਚਿੱਕੜ ਚਿੱਕੜ ਹੀ ਬਣ ਕੇ ਰਹਿ ਗਿਆ, ਚਿੱਕੜ ਕਮਲ ਨਹੀਂ ਹੋ ਸਕਿਆ। ਕਾਮ ਰਾਮ ਹੋ ਜਾਏ ਤਾਂ ਚਿੱਕੜ ਕਮਲ ਬਣ ਗਿਆ, ਕਾਮ ਸਿਰਫ ਕਾਮ ਹੀ ਰਹਿ ਜਾਏ ਤਾਂ ਕਮਲ ਚਿੱਕੜ ਵਿੱਚ ਫਸ ਕੇ ਰਹਿ ਗਿਆ। ਇਹ ਉਦਾਹਰਣ ਬੜਾ ਸੁੰਦਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤਾ ਹੈ। ਕਾਮ ਤੋਂ ਜੰਮਿਆ ਇਹ ਜੀਵ ਕਾਮ ਦੇ ਚ ਹੀ ਫਸ ਕੇ ਰਹਿ ਗਿਆ। ਚਾਰੋਂ ਪਾਸੇ ਅੱਜ ਨਾਟਕ, ਫਿਲਮਾਂ, ਮੈਗਜ਼ੀਨ, ਇਸ਼ਤਿਹਾਰੀ ਦੁਨੀਆ, ਅਖਬਾਰੀ ਦੁਨੀਆ, ਟੀਵੀ ਦੀ ਦੁਨੀਆ, ਰੇਡੀਓ ਦੀ ਦੁਨੀਆ, ਸਮਾਜਿਕ ਦੁਨੀਆ, ਰਾਜਨੀਤਿਕ ਦੁਨੀਆ, ਹਤਾ ਕਿ ਧਾਰਮਿਕ ਦੁਨੀਆ ਵੀ ਕਾਮ ਦੀ ਨੁਮਾਇਸ਼ ਤੋਂ ਬਿਨਾਂ ਹੋਰ ਕੁਝ ਰਹਿ ਨਹੀਂ ਗਈ। ਚਾਰੋਂ ਪਾਸੇ ਇਸ ਦੀ ਪ੍ਰਦਰਸ਼ਨੀ। ਕਾਰਨ ਇਹ ਜਿਹੜਾ ਯੁੱਗ ਹੈ, ਇਹ ਕਲਾਲ ਹੈ, ਹੈ ਹੀ ਇਹਦੇ ਕੋਲ ਸ਼ਰਾਬ, ਇਹੀ ਸ਼ਰਾਬ ਹੈ। ਮਨੁੱਖਾਂ ਨੂੰ ਕਿਸੇ ਹੋਰ ਸਰੂਰ ਦਾ ਪਤਾ ਹੀ ਨਹੀਂ, ਕਿਸੇ ਹੋਰ ਨਸ਼ੇ ਦਾ ਪਤਾ ਹੀ ਨਹੀਂ। ਦੁਨੀਆ ਦੇ ਸਾਰੇ ਨਸ਼ੇ ਵੀ ਕਾਮ ਦੇ ਆਲੇ ਦੁਆਲੇ ਮੰਡਲਾ ਰਹੇ ਨੇ ਔਰ ਕਾਮ ਪ੍ਰਬਲ ਨਸ਼ਾ, ਜਿਸ ਦੇ ਮਨੁੱਖ ਬੇਸੁਰਤ, ਮਨੁੱਖ ਬੇਹੋਸ਼। ਇਹ ਗੱਲ ਵੱਖਰੀ ਹੈ ਕਿ ਇਤਨਾ ਖੁੱਲ੍ਹ ਕੇ ਇਸ ਵਿਸ਼ੇ ਤੇ ਇਤਨਾ ਬੋਲਿਆ ਨਹੀਂ ਗਿਆ, ਲਿਖਿਆ ਨਹੀਂ ਗਿਆ, ਔਰ ਜਦ ਕਿਸੇ ਨੇ ਕੁਝ ਲਿਖਿਆ ਹੈ ਤੇ ਉਸ ਗ੍ਰੰਥ ਨੂੰ ਧਰਮ ਗ੍ਰੰਥ ਨਹੀਂ ਆਖਿਆ ਗਿਆ, ਜਦ ਕੋਈ ਬੋਲਿਆ ਹੈ ਤਾਂ ਉਹਨਾਂ ਬੋਲਾਂ ਨੂੰ ਧਾਰਮਿਕ ਬੋਲ ਨਹੀਂ ਆਖਿਆ ਗਿਆ। ਹੱਦ ਹੋ ਗਈ। ਜਿਸ ਤੋਂ ਜੀਵਨ ਜਮਿਆ ਹੈ ਉਸ ਸੰਬੰਧ ਦੇ ਬੋਲ, ਇਹਨੂੰ ਇੱਕ ਪਾਸੇ ਰੱਖ ਦਈਏ, ਧਰਮ ਦਾ ਹਿੱਸਾ ਨਾ ਮੰਨੀਏ, ਤਾਂ ਫਿਰ ਇਹ ਤੇ ਇੰਜ ਹੋਈ ਜਿਵੇਂ ਕਹਿ ਦਈਏ ਜਨਮ ਹੀ ਨਹੀਂ ਹੋਇਆ, ਜਾਂ ਜਿੱਥੋਂ ਜਨਮ ਹੋਇਆ ਅਸੀਂ ਇਸ ਨੂੰ ਮੰਨਦੇ ਹੀ ਨਹੀਂ। ਜੀਵਨ ਉਦੋਂ ਸਫਲ ਹੋ ਜਾਂਦਾ ਹੈ ਇਹ ਜੰਮੇ ਕਾਮ ਦੇ ਚੋਂ, ਇਹ ਲੀਨ ਹੋਵੇ ਰਾਮ ਦੇ ਚ, ਯਾਤਰਾ ਸਫਲ ਹੋ ਜਾਂਦੀ ਹੈ। ਚਿੱਕੜ ਤੋਂ ਜੰਮਿਆ, ਪਰ ਇਹ ਚਿੱਕੜ ਤੇ ਪਾਣੀ ਦੋਹਾਂ ਤੋਂ ਉੱਚਾ ਉੱਠੇ। ਕਾਮ ਤੋਂ ਜੰਮਿਆ, ਪਰ ਇਹ ਕਾਮ ਤੇ ਪਦਾਰਥਾਂ ਦੋਹਾਂ ਤੋਂ ਉੱਚਾ ਉੱਠੇ, ਪਾਣੀ ਤੋਂ ਵੀ ਉੱਚਾ ਉੱਠੇ। ਕਈ ਦਫਾ ਜ਼ੋਰ ਨਾਲ ਵਧਿਆ ਹੋਇਆ ਪਾਣੀ ਵੀ ਡੁਬੋ ਕੇ ਰੱਖ ਦਿੰਦਾ ਹੈ, ਉੱਪਰ ਨਹੀਂ ਉੱਠਣ ਦਿੰਦਾ। ਅਚਾਨਕ ਧਨਵਾਨ ਹੋ ਗਿਆ ਹੈ, ਅਚਾਨਕ ਸਤਾ ਮਿਲ ਗਈ ਹੈ, ਪ੍ਰਭੁਤਾ ਮਿਲ ਗਈ ਹੈ, ਬੜੀ ਤੇਜ਼ੀ ਦੇ ਨਾਲ ਇਹ ਧਨ ਸੰਪਦਾ ਆਈ ਹੈ, ਨਹੀਂ ਸੰਭਾਲ ਸਕਿਆ, ਗਰਕ ਹੋ ਗਿਆ, ਡੁੱਬ ਗਿਆ।
ਆਹਿਸਤਾ ਆਹਿਸਤਾ ਜਦ ਸਰੋਵਰ ਦੇ ਵਿੱਚ ਪਾਣੀ ਪੈਂਦਾ ਹੈ, ਆਹਿਸਤਾ ਆਹਿਸਤਾ ਇਹ ਫੁੱਲ ਵੀ ਉੱਪਰ ਉੱਠਦਾ ਰਹਿੰਦਾ ਹੈ। ਪਰ ਵਿਰਲੇ ਕੋਈ ਫੁੱਲ ਨੇ ਐਸੇ ਜੋ ਤੀਬਰ ਗਤੀ ਦੇ ਵਿੱਚ ਆਪਣੇ ਆਪ ਨੂੰ ਤੀਬਰ ਗਤੀ 'ਚ ਉਠਾ ਸਕਣ। ਪਾਣੀ ਦਾ ਵੇਗ ਬੜਾ ਤੀਬਰ ਹੋਵੇ, ਬੜੇ ਤੀਬਰਤਾ ਦੇ ਨਾਲ ਪਾਣੀ ਵੱਧਦਾ ਜਾ ਰਿਹਾ, ਉੱਚਾ ਹੋ ਰਿਹਾ ਹੈ, ਔਰ ਇਸੇ ਤੀਬਰਤਾ ਦੇ ਨਾਲ ਉਹ ਆਪਣੇ ਆਪ ਨੂੰ ਉੱਚਾ ਕਰ ਸਕੇ, ਕਠਿਨ ਹੋ ਜਾਂਦਾ ਹੈ, ਔਖਾ ਹੋ ਜਾਂਦਾ ਹੈ। ਕਾਮ ਹੀ ਇੱਕ ਸ਼ਰਾਬ ਹੈ ਜੋ ਇਹ ਕਲਾਲ ਆਪਣੀ ਦੁਕਾਨ ਤੇ ਸਜਾ ਕੇ ਬੈਠਾ ਹੈ, ਵੇਚ ਰਿਹਾ ਹੈ, ਪੀ ਰਿਹਾ ਹੈ, ਪਿਲਾ ਰਿਹਾ ਹੈ।